ਇਹ ਸਰ ਆਪ ਨੂੰ ਪੈਗਾ ਨਗ ਤਾਂ ਖੁਦ ਬੁੜਕੇਗਾ, ਨੱਚੇਗਾ, ਆਵਾਜ਼ ਕਰੇਗਾ, ਜੇ ਲੋੜ ਪੈਗੀ। ਵੇਖਣ ਦੇ ਹੋਣੀ, ਇਹ ਆਪ ਦੇ ਸਰੀਰ ਨੂੰ ਅੱਛਾ ਕਰਨ ਵਾਲਾ ਰੱਬ।
ਨਹੀਂ, ਇਹ ਜਿਹੜਾ ਨਾਗ ਇਸ ਤਰ੍ਹਾਂ ਕਰਦਾ ਹੈ ਜੀ, ਇਹ ਕਿਉਂ ਐਵੇਂ ਕਰਦਾ ਹੈ?
ਜੀ।
ਮਤਲਬ
ਕਿਉਂਕਿ ਮੈਂ ਖਾਨ ਆ, ਮੈਂਨੇ ਇਹਦਾ ਜਾਪ ਕਰਿਆ, ਅਮਲ ਕਰਿਆ ਹੋਇਆ।
ਅੱਛਾ।
ਪੜ੍ਹਾਈ ਕਰੀ ਹੋਈ, ਇੰਨੀ ਦੂਰੋਂ ਮੈਂ ਤੇਲ ਫੂਕਦਾ ਥੋੜਾ ਫਿਰਨਾ।
ਮਤਲਬ
ਮੇਰੇ ਲਾਵੇ ਗਿਆਨ ਹੈ, ਤਭੀ ਤਾਂ ਆਇਆ ਇੰਨੀ ਦੂਰ।
ਤੁਸੀਂ ਜਾਪ ਕਰਿਆ ਆ?
ਜਾਪ ਕਰਿਆ, ਮੈਨੂੰ ਨੌਲੇਜ ਹੈ, ਖਾਨਦਾਨੀ ਨੌਲੇਜ ਹੈ, ਕਿਸੇ ਵੀ ਨਗ ਦੇ ਬਾਰੇ ਚ ਪੁੱਛ ਸਕਣਾ, ਕਿਸੇ ਵੀ ਰਾਸ਼ੀ ਦੇ ਬਾਰੇ ਚ ਪੁੱਛ ਸਕਣਾ।
ਅੱਛਾ।
ਹਾਂ।
ਤੇ ਮਤਲਬ ਇਹ ਤੁਹਾਡਾ ਜਾਪ ਕਰਨ ਦੇ ਨਾਲ ਇਹਦੇ ਵਿੱਚ ਕੋਈ ਕਰਾਮਾਤ, ਕੋਈ ਸ਼ਕਤੀ ਆ ਗਈ?
ਮੇਰੇ ਚੀਜ਼ ਤਾਂ ਕਰਾਮਾਤ ਤੈਨੂੰ ਲੱਗਦੀ ਤਾਂ ਪਾ, ਨਹੀਂ ਲੱਗਦੀ ਤਾਂ ਨਾ ਪਾ।
ਪਰ ਤੁਸੀਂ ਲੋਕਾਂ ਨੂੰ ਕਹਿ ਰਹੇ ਹੋ, ਜਿਵੇਂ ਤੁਸੀਂ ਇਹ ਭਾਈ ਸਾਹਿਬ ਨੂੰ ਵੀ ਕਹਿ ਰਹੇ ਹੋ ਵੀ ਤੁਹਾਨੂੰ ਇਹ ਨਗ ਫਿੱਟ ਹੈ, 1100 ਰੁਪਈਏ ਦਾ ਤੁਸੀਂ ਲਓ।
ਫਰੀ ਥੋੜਾ ਹੈ, ਪੈਸਾ ਤਾਂ ਲੱਗਦਾ ਹੀ ਹੈ, ਇੱਛਾ।
ਨਹੀਂ, ਮੈਂ ਉਹੀ ਗੱਲ ਕਰ ਰਿਹਾ ਵੀ ਤੁਸੀਂ ਕੋਈ ਵਿਸ਼ੇ, ਮੈਂ ਉਹੀ ਪੁੱਛ ਰਿਹਾ। ਖਾਨ ਸਾਹਿਬ, ਇਹ ਤੁਸੀਂ ਜਿਹੜਾ ਜਾਪ ਕਰਿਆ, ਇਹ ਇਸ ਪੱਥਰ 'ਚ ਵੈਸੇ ਹੀ ਕੋਈ ਕਰਾਮਾਤ ਹੁੰਦੀ ਕਿ ਤੁਹਾਡੇ ਜਾਪ ਕਰਨ ਨਾਲ ਹੋਈ ਹੈ?
ਜਿੱਦਾਂ ਵੇਖੋ, ਲੋਕ ਅਰਦਾਸ ਕਰਵਾਉਂਦੇ ਨੇ, ਤੇ ਇਹ ਅਰਦਾਸ ਕਰਵਾਉਂਦੇ ਨੇ ਤਾਂ ਹੁੰਦੀ ਹੈ ਜਾਂ ਨਹੀਂ ਹੁੰਦੀ, ਆਪ ਹੀ ਬਤਾ ਦੇ। ਜੇ ਆਪ ਨੂੰ ਨਹੀਂ ਲੱਗਦੀ ਹੋਈ ਤਾਂ ਇਹਦੇ 'ਚ ਵੀ ਨਹੀਂ ਹੈ ਆਪ ਨੂੰ, ਕਿਉਂਕਿ ਅਰਦਾਸ ਇਹ ਤਾਂ ਕੁਛ ਵੀ ਨਹੀਂ, ਇਸ ਤੋਂ ਵੀ ਐਮਏ ਬੀਏ ਡਿਗਰੀ ਪੜ੍ਹਿਆ ਹੋਇਆ ਮੈਂ ਸਰ, ਐਵੇਂ ਨਹੀਂ। ਇਹ ਜੋ ਚੀਜ਼ ਹੈ ਨਾ, ਇਹ ਬੋਡੀ 'ਚ ਐਨਰਜੀ ਪੈਦਾ ਕਰਦੀ ਜਦ
ਨਹੀਂ, ਤੁਹਾਨੂੰ ਕੀ, ਨਹੀਂ, ਮੈਂ ਪੁੱਛ ਰਿਹਾ ਤੁਹਾਡੇ ਤੋਂ, ਤੁਹਾਨੂੰ 10 ਵਾਰੀ ਪੁੱਛ ਲਿਆ ਮੈਂ ਵੀ ਜਾਪ ਕਰਨ ਦੇ ਨਾਲ ਇਹਦੇ 'ਚ ਕੋਈ ਵਿਸ਼ੇਸ਼ ਕਰਾਮਾਤ, ਕੋਈ ਵਿਸ਼ੇਸ਼ ਸ਼ਕਤੀ ਹੋ ਗਈ ਹੈ?
ਅਭੀ ਕੀ ਗੱਲ? ਹਰਿੰਦਰ। ਹਰਿੰਦਰ, ਮਿਥੁਨ ਰਾਸ਼ੀ ਹੈ। ਮੇਰੀ ਵੀ ਫੋਟੋ ਲੈ ਲੈ ਇੱਕ ਅੱਧੀ ਵਿੱਚ, ਮੈਨੂੰ ਲੈ, ਔਰ ਫੋਨ ਮਾਰ ਦੇ ਕਿਸੇ ਵੀ, ਸਭ ਬੰਦੇ ਨੂੰ ਦੇ ਨਾ, ਜ਼ਰੂਰਤ ਨਹੀਂ ਹੈ ਸਰ ਆਪ ਨੂੰ ਪਾਉਣ ਦੀ। ਸੈੱਟ ਨਹੀਂ ਬੈਠਦਾ ਆਪ ਨੂੰ ਪਾਉਣ ਦਾ ਕੋਈ ਸਰ। ਆ ਜਾਓ ਸਰ, ਥੋੜੇ ਨੂੰ ਬੁੜਕਾ ਕੇ ਵਿਖਾ ਦੂੰ। ਆ ਜਾਓ। ਹਾਂ, ਇਹਦੇ ਦਿਲ ਦੀ ਤਸੱਲੀ ਕਰਾ ਦੂੰਗਾ। ਨਹੀਂ, ਮੈਨੂੰ ਕੀ ਦਿੱਕਤ ਹੈ? ਮੇਰੇ ਲਿਖੇ ਤਾਂ ਕਿੱਥੇ ਵੀ ਲੈ ਜਾਏ ਇਸ ਨੂੰ, ਮੈਨੂੰ ਕੋਈ ਦਿੱਕਤ ਨਹੀਂ ਹੈ। ਆਉਣ ਤੋਂ ਪਹਿਲੇ, ਘਰ ਤੋਂ ਚੱਲਣ ਤੋਂ ਪਹਿਲੇ ਅੱਗੇ ਤੱਕ ਦਾ ਬੈਂਕ ਬੈਲੈਂਸ ਬਣਾ ਕੇ ਜਦ ਚੱਲਣਾ। ਆਪ ਨੂੰ ਪੈਂਦਾ ਸਰ। ਇਹ ਚੀਜ਼ ਪਾ, ਆਪ ਦੇ ਸਰੀਰ ਨੂੰ ਸੈੱਟ ਹੈ। ਵੇਖੋ, ਜਿਹਦਾ ਮਨ ਕਰੇ ਤਾਂ ਹੀਰਾ ਹੈ, ਜਿਹਦਾ ਮਨ ਨਾ ਕਰੇ ਤਾਂ ਮਿੱਟੀ ਹੈ। ਇਸ ਆਪ ਦੇ ਸਰੀਰ ਨੂੰ ਸੈੱਟ ਹੈ। ਇੰਨੇ ਬੰਦਿਆਂ ਚੋਂ ਆਪ ਨੂੰ ਪੈਂਦਾ ਹੈ, ਆਪ ਦਾ ਮਨ ਕਰਦਾ ਹੈ ਖਰੀਦ, ਨਾ ਮਨ ਕਰੇ ਨਾ ਖਰੀਦ। ਇਹ ਚੀਜ਼ ਪਾ ਕੇ ਪਾਣਾ ਚਾਹੁੰਦਾ। 1150 ਦੀ ਕੀਮਤ ਹੈ। ਇਹਦੇ ਚ 5000 ਦਾ ਨਗ ਵੀ ਹੈ, 10,000 ਦਾ ਵੀ ਹੈ, ਮੈਨੂੰ ਪਤਾ, ਮੈਂ ਰੇਟ ਵੀ ਬਤਾ ਦਿੰਦਾ। ਹਾਂ, ਇਹਦੇ 20-20 ਹਜ਼ਾਰ ਦਾ ਵੀ।
ਆ ਜਿਹੜਾ ਤੁਸੀਂ ਹੁਣ ਉਹਨੂੰ ਕਹਿ ਰਹੇ ਹੋ ਪਾਵੇ, ਇਹ ਕਿੰਨੇ ਦਾ?
ਇਹ 1150 ਦਾ ਹੈ।
ਅੱਛਾ, 1150
50 ਦਾ। ਇੰਨੇ ਇੱਧਰ ਵੀ ਵਿਖਾ, ਇਹਨਾਂ ਦੀ ਵੀ ਵੀਡੀਓ ਵਿਖਾ। ਹਾਂ, ਇਸ ਇੰਨੇ ਬੰਦੇ ਚ ਇੰਨੇ ਬੰਦੇ ਨੂੰ ਨਗ ਸੈੱਟ ਬੈਠੇ ਹੈ। ਹਾਂ, ਹਾਂ, ਇਹ ਬਤਾ ਉਰੇ ਆਣੇ ਕੇ। ਹਾਂ।
ਹਾਂਜੀ।
ਇਹ ਚੀਜ਼ ਸਹੀ ਹੈ।
ਤੁਸੀਂ ਲੈਣਾ ਹੈ ਜੀ ਰੋਮੀ ਜੀ ਇਹ?
ਦੇਖਦੇ ਸਰ, ਇਹ ਬਣਾਉਣੇ ਆ ਹਜੇ। ਜੇ ਵੇਖਦੇ ਆ।
ਵੈਸੇ ਯਕੀਨ ਤਾਂ ਆ ਗਿਆ ਤੁਹਾਨੂੰ?
ਯਕੀਨ ਤਾਂ ਸਾਰਾ ਜੀ ਘੁੰਮਿਆ ਜੀ। ਇੱਕ ਨਾ ਉਧਰ ਸਰ ਦੇ ਵੀ ਆਪ ਨੂੰ ਵਿਖਾਇਆ ਸੀਗਾ ਤੇ ਉਧਰ ਮੈਂ ਹੱਥ ਨਾਲ ਹੱਥ ਲਾਤਾ ਤੇ ਫੇਰ ਘੁੰਮਣ ਲੱਗ ਗਿਆ।
ਹਾਂ, ਬਸ ਇਹ ਆਪ ਦੇ ਦਿਲ ਦੇ
ਹੱਥ ਦੇ ਉੱਤੇ ਹੱਥ ਰੱਖਤਾ ਤੇ ਫੇਰ ਘੁੰਮਿਆ, ਜੋ ਹੱਥ ਚੱਕ ਲਿਆ ਘੁੰਮਣ।
ਨਹੀਂ, ਆਪ ਵੀ ਸਮਝਦਾਰ ਹੋ ਸਰ। ਆਪ ਆਪਣੇ ਦਿਮਾਗ ਦੇ ਸੋਚੋ।
ਆਹ ਸਾਹਮਣੇ ਚੀਜ਼ ਦਿਖ ਰਹੀ ਹੈ।
ਹਾਂ, ਕੋਈ ਦੇ ਲੋਕਾਂ ਨੇ
ਮਤਲਬ ਇਹ ਜਿਹੜਾ ਨਗ ਹੈ, ਹਾਂ, ਵੀ ਇਹ ਤੁਹਾਡੇ ਜਾਪ ਕਰਨ ਦੇ ਨਾਲ, ਹਾਂ, ਇਹ ਫਿਰ ਇਹਦੇ ਵਿੱਚ ਕੋਈ ਕਰਾਮਾਤ ਆ ਗਈ ਹੈ?
ਨਹੀਂ, ਨਹੀਂ ਹੈ। ਇਹ ਜੋ ਇਹ ਜਾਪ ਹੈ ਜੋ ਸ਼ੁੱਧ ਕਰਿਆ ਹੋਇਆ ਹੈ।
ਜਾਪ ਕਰਨ ਨਾਲ ਇਹਨੂੰ ਕੀ ਹੋ ਗਿਆ?
ਇਹ ਸਰ ਦੀ ਰਾਸ਼ੀ ਚ ਪ੍ਰੋਬਲਮ ਹੈ ਵਜੇ ਔਰ ਸਰ ਦੀ ਬਾਰੇ ਚ ਬਤਾਇਆ ਵੀ ਪੁੱਛ ਲੈ, ਗਲਤ ਬਤਾਇਆ, ਸਹੀ ਬਤਾਇਆ ਸਾਰੇ।
ਤੁਸੀਂ ਖਾਨ ਹੋ?
ਮੈਂ ਮੀਆਂ ਖਾਨ ਹਾਂ, ਸ਼ਾਹਰੁਖ ਖਾਨ।
ਤੇ ਮੇਰੀ ਗੱਲ ਸੁਣੋ, ਪਰ ਜਿਹੜਾ ਮੁਸਲਮ ਨਿਯਮ ਹੈ, ਉਹਨਾਂ ਦੇ ਮੁਤਾਬਕ ਤਾਂ ਰਾਸ਼ੀਆਂ ਹੁੰਦੀਆਂ ਹੀ ਨਹੀਂ।
ਇਹ ਮੇਰੀ ਵੀ ਸੁਣ ਲੈ, ਫਿਰ ਉੱਪਰ ਨੂੰ ਉਠਾਈ ਨੋ, ਥੱਲੇ ਨਾ ਕਰ, ਜਬ ਗੱਲ ਕਰਨਾ ਤਾਂ ਤੂੰ ਉੱਪਰ ਕਰ, ਜਬ ਮਜ਼ਾ ਮਤਾ ਪਰ।
ਹਾਂ, ਹਾਂ, ਨਹੀਂ, ਨਹੀਂ, ਨਹੀਂ। ਹਾਂ, ਨਹੀਂ, ਮੈਂ ਤੇਰਾ ਨਗ ਦਿਖਾਉਣਾ ਨਾਲ।
ਕਿਉਂਕਿ ਨਗ ਜੋ ਹੈ ਨਾ, ਹਜ਼ਰਤ ਸੁਲੇਮਾਨ ਨੇ ਸੁਲੇਮਾਨ ਹਕੀਕ ਪਾਇਆ ਥਾ, 27वें ਪਾਰੇ ਜ਼ਿਕਰ ਹੈ। ਮਰੀਅਮ ਹੋ ਗਿਆ, ਯਾਕੂਤ ਹੋ ਗਿਆ, ਸੁਲੇਮਾਨੀ ਹੋ ਗਿਆ, ਮਰਜਾਨੀ ਹੋ ਗਿਆ। ਇਹ ਜਾ ਕੇ ਆਪ ਖੁਦ ਸਰਚ ਕਰੋ, ਫਿਰ ਬਤਾਈਏ। ਹਾਂ, ਮਤਲਬ ਗੱਲ ਸੁਣੋ, ਜਦ ਬੰਦਾ ਅਰਦਾਸ ਕਰਵਾਉਂਦਾ ਰੱਬ ਦੇ ਘਰ, ਤਾਂ ਬੰਦਾ ਅਰਦਾਸ ਕਰਦਾ ਹੈ, ਕਰਨ ਵਾਲਾ ਤਾਂ ਰੱਬ ਹੁੰਦਾ ਹੈ।
ਹਾਂ, ਹੁਣ ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ।
ਇਹਦੇ 'ਚ ਵੀ ਇੱਕ ਅਰਦਾਸ।
ਮੰਨ ਲਓ ਅਰਦਾਸ, ਫਿਰ ਤੇਰੀ ਅਰਦਾਸ 'ਚ ਕੋਈ ਖਾਸ ਸ਼ਕਤੀ ਹੈ? ਮੰਨ ਲਓ ਉਹ ਅਰਦਾਸ ਮੈਂ ਕਰ ਲਵਾਂ, ਹਾਂ। ਉਹ ਅਰਦਾਸ ਮੈਂ ਕਰ ਲਵਾਂ ਜਾਂ ਕੋਈ ਹੋਰ ਬੰਦਾ ਕਰ ਲਵੇ।
ਕੋਈ ਵੀ ਕਰ ਸਕਦਾ।
ਹਾਂ, ਤੇ ਫਿਰ ਤੂੰ ਕੱਲਾ ਨਗ ਕਿਉਂ ਵੇਚ ਰਿਹਾ ਹੈ? ਤਾਂ ਫਿਰ ਤੈਨੂੰ ਕਿਉਂ ਲੱਗਦਾ ਕਿ ਤੇਰੇ ਨਗ 'ਚ ਸ਼ਕਤੀ ਹੈ?
ਇੱਕ ਮਿੰਟ, ਡਾਕਟਰ ਜਾਂਦਾ, ਡਾਕਟਰ MBBS ਕਰਦਾ, ਹਰ ਕੋਈ ਨਹੀਂ ਕਰ ਸਕਦਾ ਹੈ। ਬਗੈਰ ਗੁਰੂ ਗਿਆਨੀ ਬਗੈਰ ਖਾਏ ਪਹਿਲਵਾਨ ਨਹੀਂ ਹੁੰਦਾ, ਇੰਨਾ ਤਾਂ ਆਪ ਨੂੰ ਵੀ ਪਤਾ। ਕਰਨ ਨੂੰ
ਤੈਨੂੰ ਪਤਾ ਹੈ ਤੁਸੀਂ ਗੈਰ ਕਾਨੂੰਨੀ ਗੱਲ ਕਰ ਰਹੇ ਹੋ, ਬਿਲਕੁਲ ਇਹ ਅੰਧ ਵਿਸ਼ਵਾਸ ਤੁਸੀਂ ਫੈਲਾ ਰਹੇ ਹੋ, ਗੈਰ ਸੰਵਿਧਾਨਕ, ਗੈਰ ਕਾਨੂੰਨੀ ਗੱਲ ਕਰ ਰਹੇ ਹੋ।
ਗੈਰ ਕਾਨੂੰਨੀ ਤਾਂ ਕੋਈ ਚੀਜ਼ ਹੈ।
ਤੁਹਾਨੂੰ ਪਤਾ ਹੈ ਤੁਹਾਡੇ ਉੱਪਰ ਅੰਧ ਵਿਸ਼ਵਾਸ ਫੈਲਾਉਣ ਦਾ ਪਰਚਾ ਦਰਜ ਹੋ ਸਕਦਾ?
ਇਹ ਸਾਰੇ ਨੂੰ ਦੇ ਰੱਖਣਾ ਦਫ਼ਤਰ, ਕਿਸੇ ਨੂੰ ਵੀ ਪੁੱਛ ਲੈ, ਪੁਲਿਸ ਥਾਣੇ 'ਚ ਕਿਸੇ 'ਚ ਨਹੀਂ ਦੇ ਰੱਖਿਆ, ਸਾਰੇ 'ਚ ਤਾਂ ਦੇ ਰੱਖਿਆ। ਉਹਨਾਂ ਨੂੰ ਜਬ ਤਾਂ ਦੇ ਰੱਖਿਆ, ਜਬ ਤੱਕ ਗੈਰ ਕਾਨੂੰਨੀ ਤਾਂ ਪੰਡਤਾਂ ਕੋਲ ਜਾ, ਜੋਸ਼ੀ ਕੋਲ ਜਾ।
ਸਾਰੇ ਦਫ਼ਤਰਾਂ 'ਚ ਰਿਸ਼ਵਤ ਵੀ ਚੱਲਦੀ ਹੈ, ਪਰ ਉਹ ਗੈਰ ਕਾਨੂੰਨੀ ਹੈ ਨਾ?
ਤਾਂ ਜਾ ਕੇ ਉਹਨਾਂ ਨੂੰ ਦਫ਼ਤਰਾਂ 'ਚ ਰਿਸ਼ਵਤ ਲੱਗਦੇ ਜਿਨ੍ਹਾਂ ਨੂੰ ਕਹਿ ਰਹੇ ਮੁਲਾਜ਼ਮ ਜਾਣ ਮਾਨ।
ਤੁਸੀਂ ਦੇਖੋ ਮੀਆਂ ਜੀ, ਜੋ ਵੀ ਤੁਸੀਂ ਹੋ, ਤੁਸੀਂ ਲੋਕਾਂ ਨੂੰ ਅੰਧ ਵਿਸ਼ਵਾਸ 'ਚ ਪਾ ਕੇ ਲੁੱਟ ਰਹੇ ਹੋ, ਠੱਗ ਰਹੇ ਹੋ। ਤੁਸੀਂ ਨਗਾਂ ਦੇ ਨਾਂ ਤੇ ਠੱਗੀ ਮਾਰ ਰਹੇ ਹੋ ਔਰ ਤੁਸੀਂ ਇਹ ਬਿਲਕੁਲ ਅੰਧ ਵਿਸ਼ਵਾਸ ਫੈਲਾ ਰਹੇ ਹੋ। ਤੁਸੀਂ ਲੋਕਾਂ ਨੂੰ ਚਾਰਾਂ ਪੰਜਾਂ ਚੋਂ ਇੱਕ ਅੱਧੇ ਨੂੰ ਡਰਾ ਕੇ ਉਹਨੂੰ ਕਹਿ ਦਿੰਦੇ ਹੋ ਤੁਹਾਨੂੰ ਨਗ ਫਿੱਟ ਆ ਗਿਆ ਜੀ, ਤੇ ਤੁਸੀਂ 1100 ਜਾਂ 5000 ਰੁਪਈਆ ਮੰਗ ਰਹੇ ਹੋ। ਤੁਸੀਂ ਇਹ ਠੱਗੀ ਕਰ ਰਹੇ ਹੋ ਲਗਾਤਾਰ।
ਇੱਕ ਗੱਲ ਸੁਣੀ, ਇਹ ਭਲਾ ਇਹ ਬਤਾ ਦੇ, ਇੰਨੇ ਬੰਦੇ ਚੋਂ ਕਿਸ ਤੋਂ ਠੱਗੀ ਮਾਰੀ ਹੈ, ਕਿਸ ਨੂੰ ਕਿਹਾ?
ਤੁਸੀਂ ਮੇਰੇ ਸਾਹਮਣੇ ਆ ਲੋਕ ਦੇਖ ਰਹੇ ਨੇ, ਤੁਸੀਂ ਉਹਨਾਂ ਨੂੰ ਕਿਹਾ ਵੀ 1100 ਦਾ ਨਗ ਹੈ?
1150 ਦੀ ਕੀਮਤ ਦਾ ਨਗ ਹੈ, ਨਗ ਨੈਟ ਤੇ ਸਰਚ ਕਰ ਲੈ, ਲੱਖ ਲੱਖ ਦਾ ਨਗ ਪਿਆ ਹੈ। ਨਾ ਹੋਵੇ ਤਾਂ ਬਤਾ।
ਹਾਂ, ਪਿਆ ਹੋਣਾ। ਉਹਦੀ ਕੀਮਤ, ਉਹਦੀ ਕੀਮਤ ਮੈਂ ਕਹਿੰਦਾ ਉਹ ਵੀ ਠੱਗੀ ਹੈ।
ਇਹ ਕਿਉਂ ਨਹੀਂ ਹੋਏਗਾ?
ਉਹ ਅੰਧ ਵਿਸ਼ਵਾਸ ਦੇ ਨਾਂ ਤੇ ਉਹ ਅੰਧ ਵਿਸ਼ਵਾਸ ਦੇ, ਜਿਹੜੇ ਲੋਕ ਅੰਧ ਵਿਸ਼ਵਾਸ 'ਚ ਪਏ ਹੋਏ ਨੇ, ਉਹਨਾਂ ਨੂੰ ਤੁਹਾਡੇ ਵਰਗੇ ਲੋਕ ਇਹ ਕਹਿ ਦਿੰਦੇ ਨੇ।
ਜੈਪੁਰ ਦੇ ਅੰਦਰ ਜਾ ਕੇ
ਮੈਂ ਇਹਨੂੰ ਤੂੰ 1100 ਦਾ ਕਹਿਤਾ ਨਾ।
ਉੱਥੇ ਜਾ ਕੇ ਕਹੇ, ਫਿਰ ਉਹ ਆਪ ਨੂੰ ਬਤਾ ਦੇਗਾ, ਇਹਦਾ ਇਲਾਜ ਬਤਾ ਦੇਗਾ ਆਪਣੇ ਆਪ ਹੀ।
ਜੈਪੁਰ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਵੀ ਇਹ ਗੱਲ ਕਹਿਣ ਵਾਲੇ ਬਹੁਤ ਬੈਠੇ ਨੇ ਵੀ ਇਹ ਠੱਗੀ ਹੈ।
ਦੀ ਗੱਲ ਨਹੀਂ, ਜੈਪੁਰ ਰਾਜਸਥਾਨ 'ਚ।
ਹਾਂ, ਰਾਜਸਥਾਨ ਦੇ ਵਿੱਚ।
ਕਨਫਿਊਜ਼ ਹੋ ਗਏ।
ਕਾਕਾ, ਮੇਰੀ ਗੱਲ ਸੁਣ, ਤੈਨੂੰ ਇੰਜ ਲੱਗਦਾ ਵੀ ਤੈਨੂੰ ਪਤਾ ਹੈ ਜੈਪੁਰ ਕਿੱਥੇ ਆ, ਹੈਂ? ਚਲੋ ਖੈਰ।
ਹਾਂ, ਮਰ ਤੋਂ ਤੂੰ ਇੰਡੀਆ ਤੇ ਕੋਈ ਸਾ ਵੀ ਕੋਨਾ ਪੁੱਛ ਲੈ।
ਕੀ?
ਕੋਈ ਸਾ ਵੀ ਕੋਨਾ ਪੁੱਛ ਲੈ, ਸਾਰੇ ਜੈਪੁਰ ਹੋ ਗਿਆ, ਰਾਜਸਥਾਨ, ਗੁਜਰਾਤ, ਐਮਪੀ, ਮਹਾਰਾਸ਼ਟਰ, ਹਰ ਇਲਾਕੇ 'ਚ ਘੁੰਮਿਆ ਹੋਇਆ ਮੈਂ। ਐਸਾ ਕੋਈ ਇਲਾਕਾ ਨਹੀਂ ਹੈ। ਮੇਰੀ ਕਾਰ ਖੜੀ, ਕਾਰ ਦੀ ਵੀ ਵੀਡੀਓ ਬਣਾ ਲਈ ਜਾ ਕੇ।
ਨਹੀਂ, ਕੋਈ ਨਹੀਂ, ਕਾਰ ਦੀ ਵੀ ਬਣਾਉਣੇ ਆ।
ਜਿੱਥੇ ਮਰਜ਼ੀ ਬਣਾ ਤੂੰ, ਕੋਈ ਟੈਨਸ਼ਨ ਨਹੀਂ ਹੈ, ਬੇਫਿਕਰ ਹੋ।
ਨਾਂ ਕੀ ਹੈ ਤੁਹਾਡਾ?
ਸਾਹਿਬ ਮੁਹੰਮਦ ਸ਼ਾਹਰੁਖ ਖਾਨ ਨਾਮ ਹੈ।
ਕਿੱਥੇ ਰਹਿੰਦੇ ਹੋ?
ਇਹ ਮੈਂ ਕਰਨਾਲ ਜ਼ਿਲ੍ਹੇ 'ਚ ਰਹਿਣਾ।
ਕਰਨਾਲ ਜ਼ਿਲ੍ਹੇ 'ਚ ਕਿੱਥੇ ਕਰਕੇ ਰਹਿੰਦੇ ਹੋ?
ਜਿਤਨਾ ਮਨ ਕਰਦਾ।
ਮੁਹੰਮਦ ਇੱਕ ਮਿੰਟ, ਇੱਕ ਮਿੰਟ, ਕਰਨਾਲ ਜ਼ਿਲ੍ਹੇ 'ਚ ਕਿੱਥੇ ਰਹਿੰਦੇ ਹੋ?
ਸਮਝਾ ਦੂੰ ਆਪ ਦੇ ਗੱਲਾਂ। ਹੈਂ?
ਕਿੱਥੇ?
ਕਰਨਾਲ ਪਿੰਡ ਪੈਂਦਾ ਗੜ੍ਹਪੁਰ ਟਾਪੂ, ਜ਼ਿਲ੍ਹਾ ਕਰਨਾਲ ਪੈਂਦਾ ਹੈ।
ਪਿੰਡ ਕਿਹੜਾ?
ਪਿੰਡ ਗੜ੍ਹਪੁਰ ਟਾਪੂ ਹੈ।
ਅੱਛਾ।
ਜ਼ਿਲ੍ਹਾ ਕਰਨਾਲ ਹੈ।
ਠੀਕ ਹੈ। ਤੁਹਾਡਾ ਨੰਬਰ ਕੀ ਹੈ? Phone number? Phone number?
Phone number ਮੇਰਾ।